ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਦੇਸ਼ ਵਿੱਚ ਗਏ। ਇਸ ਦੇਸ਼ ਦਾ ਰਾਜਾ ਬੜਾ ਹੀ ਦੁਸ਼ਟ ਸੀ। ਜੋ ਵੀ ਕੋਈ ਉਸ ਦੇ ਦੇਸ਼ ਵਿੱਚ ਆਉਂਦਾ, ਜੋ ਹਿੰਦੂ ਹੁੰਦਾ, ਉਹ ਉਸ ਨੂੰ ਮਰਵਾ ਦਿੰਦਾ ਸੀ। ਗੁਰੂ ਜੀ ਉਸ ਦੇਸ਼ ਦੀ ਰਾਜਧਾਨੀ, ਜਿੱਥੇ ਰਾਜਾ ਰਹਿੰਦਾ ਸੀ, ਉੱਥੇ ਪਹੁੰਚ ਗਏ। ਉਸੇ ਸਮੇਂ ਆਕਾਸ਼ ਵਿੱਚੋਂ ਇੱਕ ਬਹੁਤ ਸੁੰਦਰ ਰੰਗ ਵਾਲਾ ਚੋਲਾ ਉਤਰਿਆ, ਜਿਸ ਉੱਪਰ ਹਿੰਦੀ, ਸੰਸਕ੍ਰਿਤੀ, ਫਾਰਸੀ, ਅਰਬੀ, ਤੁਰਕੀ ਲਗਭਗ ਹਰੇਕ ਭਾਸ਼ਾ ਦੇ ਅੱਖਰ ਲਿਖੇ ਹੋਏ ਸਨ। ਗੁਰੂ ਜੀ ਨੇ ਉਸ ਸੁੰਦਰ ਚੋਲੇ ਨੂੰ ਪਹਿਨ ਲਿਆ। ਜਦੋਂ ਇਸ ਚੋਲੇ ਨੂੰ ਪਹਿਨੇ ਹੋਏ ਗੁਰੂ ਜੀ ਨੂੰ ਬਾਕੀ ਲੋਕਾਂ ਨੇ ਦੇਖਿਆ ਤਾਂ ਉਸ ਨੇ ਜਾ ਕੇ ਰਾਜੇ ਨੂੰ ਦੱਸ ਦਿੱਤਾ ਕਿ ਇੱਕ ਅਲੱਗ ਜਿਹਾ ਦਿਖਣ ਵਾਲਾ ਫਕੀਰ ਆਇਆ ਹੈ। ਉਸ ਫਕੀਰ ਨੇ ਬੜਾ ਹੀ ਅਜੀਬ ਚੋਲਾ ਪਹਿਨਿਆ ਹੋਇਆ ਹੈ, ਜੋ ਕਦੇ ਪਹਿਲਾਂ ਦੇਖਿਆ ਨਹੀਂ। ਉਸ ਦੇ ਚੋਲੇ ਉੱਪਰ ਕੁਰਾਨ ਦੇ ਕਈ ਅੱਖਰ ਲਿਖੇ ਹੋਏ ਨੇ। ਹੋਰ ਵੀ ਕਈ ਭਾਸ਼ਾਵਾਂ ਦੇ ਅੱਖਰ ਉਸ ਉੱਪਰ ਉਲੀਕੇ ਹੋਏ ਨੇ। ਬਾਦਸ਼ਾਹ ਨੇ ਉਸੇ ਸਮੇਂ ਆਪਣੇ ਵਜ਼ੀਰਾਂ ਨੂੰ ਸੱਦਿਆ ਤੇ ਆਖਿਆ ਕਿ ਸ਼ਹਿਰ ਵਿੱਚ ਇੱਕ ਫਕੀਰ ਆਇਆ ਹੈ। ਤੁਸੀਂ ਜਾਓ ਅਤੇ ਉਸ ਦੇ ਗਲ ਦਾ ਚੋਲਾ ਉਤਾਰ ਕੇ ਲੈ ਕੇ ਆਓ। ਫਿਰ ਉਸੇ ਸਮੇਂ ਵਜ਼ੀਰ ਗੁਰੂ ਨਾਨਕ ਪਾਤਸ਼ਾਹ ਜੀ ਕੋਲ ਗਏ ਤੇ ਕਹਿਣ ਲੱਗੇ, ਹੇ ਫਕੀਰ, ਸਾਨੂੰ ਰਾਜੇ ਨੇ ਭੇਜਿਆ ਹੈ। ਕਹਿਣ ਲੱਗੇ, ਹੇ ਫਕੀਰ, ਤੁਸੀਂ ਆਪਣਾ ਚੋਲਾ ਸਾਨੂੰ ਦੇ ਦਿਓ, ਬਾਦਸ਼ਾਹ ਮੰਗਦਾ ਹੈ। ਜੇ ਤੁਸੀਂ ਹੁਕਮ ਨਹੀਂ ਮੰਨੋਗੇ ਤਾਂ ਬਾਦਸ਼ਾਹ ਤੁਹਾਨੂੰ ਬੜਾ ਦੁੱਖ ਦੇਵੇਗਾ। ਇਹ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ ਕਿ ਜੇ ਇਹ ਚੋਲਾ ਤੁਹਾਡੇ ਤੋਂ ਲਹਿੰਦਾ ਹੈ ਤਾਂ ਲਾਹ ਲਓ। ਫਿਰ ਵਜ਼ੀਰ ਤੇ ਉਸ ਦੇ ਸਾਥੀਆਂ ਨੇ ਬਹੁਤ ਜ਼ੋਰ ਲਾਇਆ, ਪਰ ਉਹਨਾਂ ਤੋਂ ਚੋਲਾ ਨਾ ਲਿਹਾ। ਇਹ ਚੋਲਾ ਨਾ ਤਾਂ ਖਿੱਚਿਆ ਜਾਵੇ, ਨਾ ਹੀ ਪਾੜਿਆ ਜਾਵੇ। ਇਹ ਕੌਤਕ ਦੇਖ ਕੇ ਸਾਰੇ ਬੜੇ ਹੀ ਹੈਰਾਨ ਹੋਏ। ਜਦੋਂ ਇਸ ਗੱਲ ਬਾਰੇ ਪਤਾ ਬਾਦਸ਼ਾਹ ਨੂੰ ਲੱਗਿਆ ਤਾਂ ਉਹ ਬਹੁਤ ਹੀ ਗੁੱਸਾ ਹੋਇਆ। ਉਸਨੇ ਕਿਹਾ, ਇਸ ਫਕੀਰ ਨੂੰ ਡੂੰਘੀ ਨਦੀ ਵਿੱਚ ਡੋਬ ਦਿਓ। ਵਜ਼ੀਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਫੜ ਕੇ ਨਦੀ ਵਿੱਚ ਸੁੱਟ ਦਿੱਤਾ। ਗੁਰੂ ਜੀ ਜਿਵੇਂ ਹੀ ਨਦੀ ਵਿੱਚ ਗਏ, ਗੁਰੂ ਜੀ ਦੇ ਚੋਲੇ ਨੂੰ ਪਾਣੀ ਦਾ ਇੱਕ ਤੁਪਕਾ ਵੀ ਨਾ ਲੱਗਾ। ਗੁਰੂ ਜੀ ਨਦੀ ਦੇ ਕਿਨਾਰੇ ਆ ਕੇ ਬੈਠ ਗਏ। ਫਿਰ ਵਜ਼ੀਰ ਨੇ ਆ ਕੇ ਰਾਜੇ ਨੂੰ ਦੱਸਿਆ ਕਿ ਉਹ ਫਕੀਰ ਤਾਂ ਡੁੱਬਿਆ ਹੀ ਨਹੀਂ। ਫਿਰ ਬਾਦਸ਼ਾਹ ਨੇ ਵਜ਼ੀਰ ਨੂੰ ਹੁਕਮ ਦਿੱਤਾ ਕਿ ਲੱਕੜਾਂ ਦਾ ਢੇਰ ਇਕੱਠਾ ਕਰਕੇ ਲੈ ਕੇ ਆਓ। ਫਿਰ ਉਸ ਨੂੰ ਅੱਗ ਲਾ ਕੇ ਤੇ ਉਸ ਫਕੀਰ ਨੂੰ ਉਸ ਢੇਰ ਦੇ ਉੱਪਰ ਬਿਠਾਓ।
ਫਿਰ ਵਜ਼ੀਰ ਨੇ ਬਾਦਸ਼ਾਹ ਦੇ ਕਹਿਣ ਤੇ ਗੁਰੂ ਜੀ ਨੂੰ ਲੱਕੜਾਂ ਦੇ ਢੇਰ ਉੱਪਰ ਬੈਠਣ ਲਈ ਕਿਹਾ। ਗੁਰੂ ਜੀ ਜਿਵੇਂ ਹੀ ਲੱਕੜਾਂ ਦੇ ਢੇਰ ਉੱਪਰ ਬੈਠੇ, ਉਹਨਾਂ ਨੂੰ ਕੁਝ ਨਾ ਹੋਇਆ। ਉਹ ਜਿਉਂ ਦੇ ਤਿਉਂ ਉਵੇਂ ਹੀ ਬੈਠੇ ਰਹੇ। ਸਾਰੀਆਂ ਲੱਕੜਾਂ ਸੜ ਕੇ ਸੁਆਹ ਹੋ ਗਈਆਂ। ਜਿਵੇਂ ਹੀ ਬਾਦਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ, ਉਹ ਤਾਂ ਗੁੱਸੇ ਵਿੱਚ ਆ ਗਿਆ। ਕਹਿਣ ਲੱਗਾ, ਇਹ ਫਕੀਰ ਤਾਂ ਕੋਈ ਸ਼ਕਤੀਸ਼ਾਲੀ ਜਾਪਦਾ ਹੈ। ਇਸ ਨੂੰ ਮੇਰੇ ਸਾਹਮਣੇ ਪੱਥਰ ਮਾਰ-ਮਾਰ ਕੇ ਮਾਰ ਦਿਓ। ਵਜ਼ੀਰਾਂ ਨੇ ਉਸ ਵੇਲੇ ਗੁਰੂ ਜੀ ਨੂੰ ਪੱਥਰ ਹੇਠਾਂ ਦੱਬ ਦਿੱਤਾ। ਵਜ਼ੀਰ ਗੁਰੂ ਜੀ ਨੂੰ ਪੱਥਰਾਂ ਹੇਠਾਂ ਦਬਾ ਕੇ ਆਪ ਘਰ ਚਲਾ ਗਿਆ। ਵਜ਼ੀਰ ਕਹਿਣ ਲੱਗਾ ਕਿ ਇਹ ਹੁਣ ਆਪਣੇ ਆਪ ਹੀ ਮਰ ਜਾਵੇਗਾ, ਮੈਂ ਘਰ ਚੱਲਦਾ ਹਾਂ। ਜਦੋਂ ਅੰਮ੍ਰਿਤ ਵੇਲਾ ਹੋਇਆ ਤਾਂ ਗੁਰੂ ਜੀ ਆਪਣੇ ਸਥਾਨ ਤੇ ਆਣ ਵਿਰਾਜੇ। ਸਾਰੇ ਲੋਕ ਗੁਰੂ ਜੀ ਨੂੰ ਦੇਖ ਕੇ ਬੜੇ ਹੀ ਹੈਰਾਨ ਹੋਏ। ਫਿਰ ਉਹਨਾਂ ਨੇ ਜਾ ਕੇ ਬਾਦਸ਼ਾਹ ਨੂੰ ਦੱਸਿਆ ਕਿ ਉਹ ਫਕੀਰ ਤਾਂ ਆਪਣੇ ਸਾਥੀਆਂ ਸਮੇਤ ਸਹੀ ਸਲਾਮਤ ਬੈਠਾ ਹੈ। ਬਾਦਸ਼ਾਹ ਨੇ ਕਿਹਾ, ਹੇ ਖੁਦਾ, ਇਹ ਕੀ ਗੱਲ ਹੈ? ਮੰਤਰੀ ਕਹਿਣ ਲੱਗੇ, ਬਾਦਸ਼ਾਹ, ਇਹ ਫਕੀਰ ਤਾਂ ਖੁਦਾ ਦਾ ਰੂਪ ਹਨ। ਇੰਨਾ ਕੁਝ ਕਰਨ ਤੋਂ ਬਾਅਦ ਵੀ ਇਹਨਾਂ ਨੂੰ ਕੁਝ ਨਾ ਹੋਇਆ। ਇਹ ਤਾਂ ਕੋਈ ਬੰਦਗੀ ਕਰਨ ਵਾਲਾ ਹੀ ਕਾਬਲ ਫਕੀਰ ਹੈ। ਤੁਸੀਂ ਉਸ ਫਕੀਰ ਤੋਂ ਮਾਫੀ ਮੰਗ ਲਵੋ, ਨਹੀਂ ਤਾਂ ਕ੍ਰੋਧ ਵਿੱਚ ਆ ਕੇ ਕਿਤੇ ਫਕੀਰ ਸਾਰਾ ਸ਼ਹਿਰ ਹੀ ਨਾ ਭਸਮ ਕਰ ਦਵੇ। ਮੰਤਰੀਆਂ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਬੜਾ ਹੀ ਡਰ ਗਿਆ। ਫਿਰ ਉਹ ਗੁਰੂ ਜੀ ਦੇ ਚਰਨਾਂ ਵਿੱਚ ਆ ਗਿਆ। ਉਸਨੇ ਹੱਥ ਜੋੜੇ ਤੇ ਬੇਨਤੀ ਕੀਤੀ, ਮਹਾਰਾਜ, ਮੈਨੂੰ ਬਖਸ਼ ਦਿਓ। ਆਪ ਜੀ ਤਾਂ ਬਖਸ਼ਣਹਾਰ ਹੋ, ਫਿਰ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਕਰਾਂਗਾ। ਗੁਰੂ ਜੀ ਨੇ ਕਿਹਾ, ਹੇ ਬਾਦਸ਼ਾਹ, ਜੇ ਤੂੰ ਮਨੁੱਖਾਂ ਨੂੰ ਮਾਰਨਾ ਛੱਡ ਦੇਵੇਂ ਤਾਂ ਹੀ ਤੂੰ ਬਖਸ਼ਿਆ ਜਾ ਸਕਦਾ ਹੈ। ਜੇ ਤੂੰ ਨਹੀਂ ਮੰਨੇਗਾ ਤਾਂ ਤੂੰ ਨਰਕਾਂ ਵਿੱਚ ਜਾਏਂਗਾ, ਬੜਾ ਦੁੱਖ ਪਾਵੇਂਗਾ। ਬਾਦਸ਼ਾਹ ਕਹਿਣ ਲੱਗਾ, ਜਦੋਂ ਦਾ ਮੈਂ ਤੁਹਾਡੇ ਚਰਨਾਂ ਵਿੱਚ ਆਇਆ ਹਾਂ, ਮੇਰੇ ਵਿੱਚ ਤਾਂ ਇੱਕ ਤਿੱਲਾ ਤੋੜਨ ਦੀ ਵੀ ਹਿੰਮਤ ਨਹੀਂ ਹੈ। ਹੁਣ ਮੈਂ ਕਿਸੇ ਵੀ ਪੁਰਸ਼ ਨੂੰ ਨਹੀਂ ਮਾਰਾਂਗਾ। ਤੁਸੀਂ ਹੁਕਮ ਕਰੋ, ਮੈਂ ਤੁਹਾਡੀ ਆਗਿਆ ਦਾ ਪਾਲਣ ਜ਼ਰੂਰ ਕਰਾਂਗਾ। ਗੁਰੂ ਜੀ ਕਹਿਣ ਲੱਗੇ, ਜੇ ਤੂੰ ਸਾਡਾ ਹੁਕਮ ਮੰਨਣਾ ਹੈ ਤਾਂ ਸਤਿਨਾਮ ਦਾ ਸਿਮਰਨ ਕਰਿਆ ਕਰ, ਗਰੀਬਾਂ ਨੂੰ ਲੰਗਰ ਛਕਾਇਆ ਕਰ, ਤੇਰੇ ਦੇਸ਼ ਵਿੱਚ ਕੋਈ ਭੁੱਖਾ ਨਾ ਰਹੇ। ਬਾਦਸ਼ਾਹ ਨੇ ਗੁਰੂ ਜੀ ਦਾ ਹੁਕਮ ਮੰਨਿਆ ਤੇ ਇਸੇ ਤਰ੍ਹਾਂ ਧਾਰਨਾ ਧਾਰ ਲਈ। ਫਿਰ ਉਹ ਗੁਰੂ ਜੀ ਦਾ ਸਿੱਖ ਬਣ ਗਿਆ। ਸਤਿਨਾਮ ਸ਼੍ਰੀ ਵਾਹਿਗੁਰੂ ਜੀ।